ਰਜਿੰਦਰਾ ਜਿਮਖਾਨਾ ਮਹਾਰਾਣੀ ਕਲੱਬ ਦੀਆਂ ਬੀਤੀ ਵੀਹ ਦਸੰਬਰ ਨੂੰ ਹੋਈਆਂ ਚੋਣਾਂ ਤੋਂ ਬਾਅਦ ਅੱਜ ਰਿਜ਼ਲਟ ਆ ਗਿਆ। ਦੱਸ ਦਈਏ ਕਿ ਕੁੱਲ ਬਾਰਾਂ ਅਹੁਦਿਆਂ ਤੇ ਚੋਣਾਂ ਕਰਵਾਈਆਂ ਗਈਆਂ ਸਨ। ਇੱਕ ਪਾਸੇ ਫਰੈਂਡਸ਼ਿਪ ਅਤੇ ਡੈਮੋਕ੍ਰੇਟਿਵ ਕਲੱਬ ਵੱਲੋਂ ਸਾਂਝੇ ਤੌਰ ਤੇ ਚੋਣਾਂ ਲੜ ਕੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਗਏ ਸੀ ਅਤੇ ਅੱਜ ਇਹਨਾਂ ਵੋਟਾਂ ਦੀ ਗਿਣਤੀ ਤੋਂ ਬਾਅਦ ਰਿਜ਼ਲਟ ਵੀ ਸਾਹਮਣੇ ਆ ਗਿਆ, ਜਿਸ ਦੇ ਵਿੱਚੋਂ ਫਰੈਂਡਸ਼ਿਪ ਗਰੁੱਪ ਦੇ ਚੇਅਰਮੈਨ ਡਾਕਟਰ ਮਨਮੋਹਨ ਸਿੰਘ, ਕਲੱਬ ਦੇ ਪ੍ਰਧਾਨ ਦੀਪਕ ਅੰਬਾਨੀ, ਵਾਈਸ ਪ੍ਰਧਾਨ ਸ਼੍ਰੀ ਵਿਕਾਸਪੁਰੀ ਅਗਵਾਈ ਦੇ ਵਿੱਚ ਚੋਣਾਂ ਲੜ ਰਹੇ ਬਾਰਾਂ ਉਮੀਦਵਾਰਾਂ ਦੇ ਵਿੱਚੋਂ ਸੱਤ ਉਮੀਦਵਾਰ ਉਹਨਾਂ ਦੇ ਜੇਤੂ ਰਹੇ ਨੇ ਅਤੇ ਹਰ ਅਤੇ ਹਰਪ੍ਰੀਤ ਸਿੰਘ ਸੰਧੂ ਕਲੱਬ ਦੇ ਸੈਕਟਰੀ ਵਜੋਂ ਚੋਣਾਂ ਦੇ ਵਿੱਚ ਜੇਤੂ ਰਹੇ।
ਆ ਗਿਆ ਸਾਡਾ, ਹੁਣ ਮੰਜੀ ਠੋਕੇਗਾ ਸਾਰਿਆਂ ਦੀ।
ਮੈਂ ਇਹਨਾਂ ਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਕਿਉਂ ਜਵਾਕਾਂ ਨੂੰ ਮਰਾਉਂਦੇ ਹੋ ਤੁਸੀਂ?
ਓਕੇ ਵੀ ਮੋਹਿਤ, ਬਹੁਤ ਬਹੁਤ ਮੁਬਾਰਕਾਂ ਮੋਹਿਤ ਤੈਨੂੰ, ਰੱਬ ਤੈਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਤੁਹਾਨੂੰ ਕੋਈ ਵੋਟ ਨਾ ਪਾਵੇ, ਤੁਹਾਨੂੰ ਕੋਈ ਜਾਣੇ ਨਾ ਪਛਾਣੇ ਨਾ। ਦੋ ਬੰਦਿਆਂ ਨੇ ਸਾਰੇ ਕਲੱਬ ਦਾ ਨਾਸ ਮਾਰਤਾ। ਨਹੀਂ, ਕੋਈ ਲੋੜ ਨਹੀਂ ਸੀ ਬੱਚਿਆਂ ਨੂੰ ਲੜਾਉਣ ਦੀ। ਕੁਝ ਬੰਦੇ ਤਾਂ ਉਰੇ ਐਸੇ ਹੈ ਜਿਹੜੇ ਇਲੈਕਸ਼ਨ ਦੇ ਟਾਈਮ ਟਪਕ ਪੈਂਦੇ ਆ, ਰਹਿੰਦੇ ਫੋਰਨ 'ਚ ਹੈ, ਇਲੈਕਸ਼ਨ ਦੇ ਨਾਮ ਤੇ ਟਪਕ ਪੈਂਦੇ ਆ। ਉਹ ਭਾਈ, ਉਹਨਾਂ ਨੂੰ ਅਸੀਂ ਹੱਥ ਜੋੜਦੇ ਹਾਂ, ਸਾਡੇ ਬੱਚਿਆਂ ਨੂੰ ਘਰਾਂ 'ਚ ਇਕੱਠੇ ਰਹਿਣ ਦਿਓ, ਲੜਨ ਨਾ ਦਿਓ। ਜੇ ਤੁਸੀਂ ਆਣਾ ਤਾਂ ਤੁਸੀਂ ਊਂ ਆਇਆ ਕਰੋ ਬਗੈਰ ਇਲੈਕਸ਼ਨ ਤੋਂ, ਜਿਹਦੇ ਨਾਲ ਕਿ ਸਾਡੇ ਬੱਚੇ ਇਕੱਠੇ ਰਹਿਣ ਸਾਰੇ।
ਮਤਲਬ ਬਰਸਾਤੀ ਡੱਡੂ ਆਉਂਦੇ ਨੇ ਜੀ ਫਿਰ?
ਨਹੀਂ, ਬਰਸਾਤੀ ਡੱਡੂ ਨਹੀਂ ਮੈਂ ਕਹਿੰਦਾ, ਹੈ ਤਾਂ ਸਾਡੇ ਮੈਂਬਰ ਹੀ, ਪਰ ਤੁਸੀਂ ਇਹ ਦੇਖੋ ਵੀ ਤੁਸੀਂ ਸਿਰਫ ਇਲੈਕਸ਼ਨ ਵੇਲੇ ਆਉਣਾ, ਕਦੇ ਗਰਮੀ ਸਰਦੀ ਵੀ ਆ ਜਾਓ ਸਾਡੇ ਕੋਲ। ਸੋ ਇਸ ਕਰਕੇ ਬੜੇ ਬੱਚਿਆਂ ਨੇ ਮਿਹਨਤ ਕੀਤੀ ਇਹਨਾਂ ਨੇ ਔਰ ਬੜੇ ਮਜ਼ੇ ਨਾਲ ਸਾਰੇ ਵਧੀਆ ਬੰਦੇ ਜਿੱਤੇ ਹੈ। ਠੀਕ ਹੈ, ਉਹ ਸ਼ੇਰਵੀਰ ਵੀ ਸਾਡੇ ਹੀ ਬੱਚਾ ਹੈ, ਸ਼ੇਰਵੀਰ ਵੀ ਸਾਡੇ ਹੀ ਬੱਚਾ।
ਪੱਤਰਕਾਰੀ ਜੀ, ਰਿਜ਼ਲਟ ਆ ਗਏ, ਕਿੱਦਾਂ ਦੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਦੇ ਵਿੱਚ?
ਰਿਜ਼ਲਟ ਨੂੰ ਕਿਵੇਂ ਦੇਖਦੇ ਹੋ ਜੀ ਕਿ
ਰਣਨੀਤੀ ਕੀ ਯਾਰ, ਡੈਮੋਕ੍ਰੇਸੀ ਸੀਗੀ, ਬਹੁਤ ਸੋਹਣੀਆਂ ਲੋਕਾਂ ਨੇ ਬੜੀ ਸ਼ਾਂਤੀਪੂਰਵਕ ਅ, ਵੋਟਾਂ ਪਾਈਆਂ ਔਰ ਆਪਣੀ ਮਨਪਸੰਦ ਜਿਹੜੇ ਕੈਂਡੀਡੇਟ ਸੀ ਉਹ ਚੁਣੇ ਗਏ। ਪ੍ਰਧਾਨ ਸ਼ੇਰਵੀਰ ਜੀ ਨੂੰ ਚੁਣਿਆ, ਵਾਈਸ ਪ੍ਰਧਾਨ ਸਿਆਲ ਸਾਹਿਬ ਨੂੰ ਜਿੱਤਿਆ, ਹਰਪ੍ਰੀਤ ਸੰਧੂ ਮੋਸਟ ਪਾਪੂਲਰ, ਉਹ ਸੈਕਟਰੀ ਦੇ ਆਨਰੇਰੀ ਸੈਕਟਰੀ ਆ ਗਏ, ਰੋਹਿਤ ਗੁਪਤਾ ਜੀ ਜੁਆਇੰਟ ਸੈਕਟਰੀ ਆ ਗਏ, ਢੋਡੀ ਜੀ ਸਾਡੇ ਟ੍ਰੈਜ਼ਰਰ ਆ ਗਏ। ਸੋ ਬਹੁਤ ਸੋਹਣਾ ਰਿਜ਼ਲਟ ਰਿਹਾ ਔਰ ਬੜਾ ਉਤਸ਼ਾਹ ਹੈ ਲੋਕਾਂ 'ਚ, ਖੁਸ਼ੀ ਮਨਾਈ ਜਾ ਰਹੀ ਹੈ ਔਰ ਸਾਰੇ ਗੁੱਸੇ ਗਿਲੇ ਖਤਮ। ਕੱਲ੍ਹ ਤੋਂ ਫੇਰ ਸਾਰੇ ਮਿੱਤਰ ਮਿੱਤਰ।
ਪੈਂਤੀ ਸਰ ਦੀ ਸੀਟ ਨੂੰ ਲੈ ਕੇ ਕੁਝ ਪ੍ਰੋਬਲਮ ਜੀ?
ਟੀਮ ਟੀਮ
ਉਹ ਹੁੰਦਾ ਹੀ ਹੈ ਯਾਰ, ਵੈਨੇਵਰ ਤੁਹਾਡਾ ਕੋਈ ਬੰਦਾ, ਅੱਛਾ ਬੰਦਾ ਕੋਈ ਲੂਜ਼ ਕਰਦਾ ਹੈ, but you know you have to accept the verdict of the people. We can't, ਉਹਦੇ 'ਚ ਹੁਣ ਅਸੀਂ ਕਿਸੇ ਨੂੰ ਕੋਈ ਦੋਸ਼ ਨਹੀਂ ਦੇ ਸਕਦੇ। ਸਾਡੀ ਮਿਹਨਤ ਥੋੜ੍ਹੀ ਜਿਹੀ ਕਮੀ ਰਹਿ ਗਈ ਹੋਏਗੀ ਮੇਰਾ ਖਿਆਲ ਕਿਤੇ ਨਾ ਕਿਤੇ। ਅਸੀਂ ਆਪਣੇ ਆਪ ਨੂੰ
ਭਾਈਚਾਰਕ ਸਾਂਝ ਬਰਕਰਾਰ ਰਹੂਗੀ ਜੀ, ਭਾਈਚਾਰਕ ਸਾਂਝ?
ਹਾਂ ਹਾਂ, ਭਾਈਚਾਰ ਨੂੰ ਉਰੇ ਕੁਝ ਨਹੀਂ ਹੁੰਦਾ। ਸਾਰਾ ਸਾਲ ਚੌਦਾਂ ਮਹੀਨੇ ਐਸ਼ ਕਰਦੇ, ਇੱਕ ਮਹੀਨਾ ਕਲੇਸ਼ ਦਾ, ਉਹ ਕੋਈ ਖਾਸ ਗੱਲ ਨਹੀਂ।
ਕਲੇਸ਼ ਵੀ ਜ਼ਰੂਰੀ ਹੈ।
ਉਹਦੇ ਕੋਈ ਦਿੱਕਤ ਨਹੀਂ। ਹੁਣੇ ਦੇਖਿਓ, ਭੰਗੜੇ ਪੈਣੇ, ਇਕੱਠੇ ਹੀ ਪੈਣੇ ਆ।
ਰੋਹਿਤ ਢੋਡੀ ਜਿੰਦਾਬਾਦ।
ਹਾਂਜੀ ਮੋਦੀ ਜੀ, ਕੀ ਕਹਿਣਾ ਚਾਹੋਗੇ ਜੀ ਇਸ ਜਿੱਤ ਤੇ?
ਅਸੀਂ ਪਹਿਲੀਆਂ ਐਗਜ਼ੈਕਟਿਵ ਦੀਆਂ ਜਿਹੜੀਆਂ ਚਾਰ ਸੀਟਾਂ ਨੇ, ਉਹ ਬਹੁਤ ਜ਼ਿਆਦਾ ਬਹੁਮਤ ਨਾਲ ਜਿੱਤੇ ਆ ਤੇ ਸਾਡੇ ਜਿਹੜਾ ਫਸਟ, ਸੈਕਿੰਡ, ਥਰਡ, ਫੋਰਥ ਉਹ ਸਾਡੇ ਕੈਂਡੀਡੇਟ ਨੇ। ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਜੁਆਇੰਟ ਸੈਕਟਰੀ, ਸੈਕਟਰੀ ਤੇ ਟ੍ਰੇਜ਼ਰਰ ਤਿੰਨੋਂ ਸੀਟਾਂ ਅਸੀਂ ਨਾਲ ਜਿੱਤ ਕੇ ਆਏ ਹਾਂ।
ਦੇਖੋ, ਸਾਡੇ ਲਈ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਅਸੀਂ ਸੱਤ ਪੰਜ ਦੀਆਂ ਉਸ ਤੇ ਜਿੱਤ ਕੇ ਆਏ ਹਾਂ। ਸਾਡੇ ਟ੍ਰੇਜ਼ਰਰ, ਸੈਕਟਰੀ ਸਾਹਿਬ, ਜੁਆਇੰਟ ਸੈਕਟਰੀ, ਨੀਚੋਂ ਅਸੀਂ ਚਾਰ ਐਗਜ਼ੈਕਟਿਵ ਲੈ ਕੇ ਸੱਤ ਵੋਟਾਂ ਤੇ ਜਿੱਤੇ ਹਾਂ। ਫਰੈਂਡਸ਼ਿਪ ਗਰੁੱਪ ਦੇ ਡਾਕਟਰ ਮੋਹਨ ਮੋਹਨ ਸਿੰਘ ਦੀ ਰਹਿਨੁਮਾਈ 'ਚ ਭਾਰੀ ਬਹੁਮਤ ਨਾਲ ਜਿੱਤ ਕੇ ਸਾਨੂੰ ਅ, ਹੁੰਗਾਰਾ ਮਿਲਿਆ। ਸਾਡੇ treasurer Rohit, joint secretary Rohit, treasurer Mohit ਤੇ ਜੁਆਇੰਟ ਸੈਕਟਰੀ ਹਰਪ੍ਰੀਤ ਸੰਧੂ ਜਿੱਤ ਕੇ ਆਏ ਨੇ ਸੈਕਟਰੀ ਦੀ ਪੋਸਟ ਤੇ। ਬਹੁਤ ਬਹੁਤ ਸਾਡਾ ਖੁਸ਼ੀ ਦਾ ਮਾਹੌਲ ਹੈ ਜੀ। ਹਾਂਜੀ। ਸਭ ਬਿਲਕੁਲ ਸਾਰੇ ਗਰੁੱਪ ਦੀ, ਡਾਕਟਰ ਮਨਮੋਹਨ ਸਿੰਘ ਦੀ, ਨਰੇਸ਼ ਜੀ ਦੀ, ਸਾਰੀ ਟੀਮ ਦੀ, ਦੀਪਕ ਕੰਪਾਨੀ ਜੀ ਦੀ, ਸਾਰੀ ਜਿਹੜੀ ਟੀਮ ਸੀ ਸਾਡੀ ਫਰੈਂਡਸ਼ਿਪ ਗਰੁੱਪ ਦੀ, ਸੰਚਿਤ ਬਾਂਸਲ ਦੀ, ਸਭ ਨੇ ਬਹੁਤ ਮਿਹਨਤ ਕੀਤੀ ਤੇ ਅਸੀਂ ਆਪ- ਆਪ ਬਹੁਮਤ ਸਭ ਹਾਸਲ ਕੀਤਾ।
ਟੀਮ ਨੇ ਚੰਗਾ ਕੰਮ ਕੀਤਾ, ਫਿਰ ਤੁਹਾਨੂੰ ਮੌਕਾ ਦਿੱਤਾ।
Yes. ਬਿਲਕੁਲ, ਸਾਡੀ ਟੀਮ ਨੇ ਚੰਗਾ ਕੰਮ ਕੀਤਾ, ਲੋਕਾਂ ਨੇ ਉਹਦਾ ਸਿੱਧਾ ਸਿੱਧਾ ਹੁੰਗਾਰਾ ਦਿੱਤਾ। ਦੋ ਸੌ ਵੋਟਾਂ ਤੇ ਜਿੱਤ ਕੇ ਆਏ ਨੇ ਤੇ ਬਹੁਤ ਵੱਡੀ ਗੱਲ ਹੈ।
ਵੱਡੀ ਜਿੱਤ ਪ੍ਰਾਪਤ ਹੋਈ।
ਹਾਂਜੀ।
ਜਵਾਬ ਦਿੱਤਾ, ਜਿਹੜੇ ਸਾਨੂੰ ਚੋਰ ਦੱਸਦੇ ਸੀ, ਆਪ ਹੀ ਚੋਰ ਨਿਕਲੇ।
ਇੰਨਾ ਪਿਆਰ ਦੇਣ ਲਈ। ਦੂਜੀ ਵਾਰ ਮੈਨੂੰ ਇੰਨੀ ਇੰਨੀ ਵੋਟਾਂ ਪਈਆਂ, ਮੈਨੂੰ ਉਮੀਦ ਨਹੀਂ ਸੀ ਕਿ ਇੰਨਾ ਪਿਆਰ ਕਰਦੇ ਨੇ। ਬਾਕੀ ਸਾਡੇ ਵੱਡੇ ਵਿਕਾਸ ਭਾਈ ਖੜੇ ਨੇ, ਚੀਮਾ ਅੰਕਲ ਖੜੇ ਨੇ। ਜਿੰਨੀ ਸਪੋਰਟ ਸਾਰੇ ਮੈਂਬਰਾਂ ਤੋਂ ਮਿਲੀ, ਇਹਨਾਂ ਤੋਂ ਮਿਲੀ, ਮਤਲਬ ਮਨ ਲਫ਼ਜ਼ ਨਹੀਂ ਹੈ।
ਡਾਕਟਰ ਮਨਮੋਹਨ ਸਿੰਘ ਦੀ ਰਹਿਨੁਮਾਈ 'ਚ ਦੀਪਕ ਕੰਪਾਨੀ ਜੀ ਦੀ, ਨਰੇਸ਼ ਜੀ ਦੀ, ਸਾਰੀ ਟੀਮ ਦੀ ਬਹੁਤ ਮਿਹਨਤ ਸੀ। ਸਭ ਨੇ ਬਹੁਤ ਮਿਲ ਕੇ ਐਫਰਟ ਕੀਤੇ ਤੇ ਅ, ਸਾਰੀ ਟੀਮ ਸੱਤ ਦੀ ਬਹੁਮਤ ਨਾਲ ਜਿੱਤ ਗਏ ਆ। ਸੱਤ ਸੀਟਾਂ ਸਾਡੇ ਕੋਲੇ ਅੱਜ ਦੀ ਡੇਟ 'ਚ ਕਲੱਬ 'ਚ ਅਸੀਂ ਕਾਬਜ ਹੋਏ ਆ ਤੇ ਅਸੀਂ ਦੋ ਸੀਟਾਂ ਲੂਜ਼ ਕੀਤੀਆਂ ਨੇ, ਉਹ ਵੀ ਸਿਰਫ ਚੌਦਾਂ ਵੋਟਾਂ ਤੇ। ਉਹਦੇ ਅ, ਤੇ ਇੱਕ ਅਸੀਂ ਅ, ਜਿਹੜਾ ਪ੍ਰੈਜ਼ੀਡੈਂਟ ਦੀ ਸੀਟ ਸੀ, ਉਹ ਵੀ ਸਾਡੇ ਕੈਂਡੀਡੇਟ ਸੀ, ਉਹ ਲੈ ਕੇ ਗਏ ਸੀਗੇ ਤਾਂ ਉਧਰੋਂ ਜਿੱਤ ਗਿਆ, ਨਹੀਂ ਤਾਂ ਉਹ ਵੀ ਸਾਡੀ ਸਾਡੀ ਸੀਟ।
ਲੱਗਦਾ ਨੇ ਪੂਰੇ ਸਾਹਿਬ, ਜਿਹੜੇ ਬੰਦੇ ਜਿੱਤੇ, ਕਈ ਬੰਦੇ ਤੁਹਾਡੇ ਕੋਲ ਉੱਧਰ ਗਏ ਨੇ ਜੀ।
ਹਾਂ, ਉਹੀ ਤਾਂ ਕਹਿ ਰਿਹਾ ਜੀ ਕਿ ਸਾਡੇ ਹੀ ਬੰਦੇ ਨੇ ਜਿਹੜੇ ਜਿੱਤੇ ਨੇ, ਉਹਨਾਂ ਨੂੰ ਅਸੀਂ ਵਾਪਸ ਲਿਆਵਾਂਗੇ। ਪ੍ਰਧਾਨ ਸਾਡਾ ਹੀ ਹੈ।
ਸਾਰੇ ਪਿਆਰ ਵਾਲੇ ਬੰਦੇ ਨੇ, ਸਾਰੇ ਪਿਆਰ ਵਾਲੇ।
ਡਾਕਟਰ ਮਨਮੋਹਨ ਸਿੰਘ ਰਾਣਾ ਜਿਹੜੇ ਜਿੱਤੇ ਆ ਅਸੀਂ ਸਾਰੇ ਜਿਹੜੇ ਦੂਸਰੇ
ਮੈਂ ਬਤੌਰ ਜੁਆਇੰਟ ਸੈਕਟਰੀ ਲੜਿਆ ਸੀ ਫਰੈਂਡਸ਼ਿਪ ਡੈਮੋਕ੍ਰੈਟਿਕ ਗਰੁੱਪ ਵੱਲੋਂ ਤੇ ਮੈਂ ਹਾਈਐਸਟ ਮਾਰਜਨ ਤੋਂ ਅੱਜ ਦੋ ਸੌ ਚੁਤਾਲੀ ਵੋਟਾਂ ਤੋਂ ਅੱਗੇ ਲੈ ਕੇ ਅ, ਜਿੱਤ ਪ੍ਰਾਪਤ ਕੀਤੀ ਹੈ।
ਕਿਵੇਂ ਦਾ ਮਹਿਸੂਸ ਹੋ ਰਿਹਾ ਸਰ?
ਬਹੁਤ ਅੱਛਾ ਮਹਿਸੂਸ ਹੋ ਰਿਹਾ। ਦੇਖੋ, ਸਾਡੇ ਸਾਰੇ ਭਾਈ ਬਹੁਤ ਖੁਸ਼ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈਗਾ। ਸਾਰੇ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਮੈਨੂੰ ਜੇਤੂ ਸਾਬਤ ਕੀਤਾ। ਹਾਂਜੀ, ਬਹੁਤ ਬੜਾ ਮਾਰਜਨ।
ਸੰਜੂ, ਕਿਵੇਂ ਵੇਖਦੇ ਹੋ, ਤੁਹਾਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ ਕਲੱਬ ਦੇ ਵਿੱਚ, ਤੁਹਾਨੂੰ ਦੁਬਾਰਾ ਮੌਕਾ ਮਿਲਿਆ ਸੇਵਾ ਕਰਨ ਦਾ ਜੀ?
ਦੇਖ- ਦੇਖੋ, ਇਹ ਤਾਂ ਜ਼ਿੰਮੇਵਾਰੀ ਸੌਂਪੀ ਹੈ ਮੈਂਬਰਾਂ ਨੇ, ਇਹਨਾਂ ਤਾਂ ਜ਼ਿੰਮੇਵਾਰੀ ਸਮਝ ਕੇ ਅਸੀਂ ਨਿਭਾਵਾਂਗੇ ਤੇ ਵਧੀਆ ਤਰੀਕੇ ਨਾਲ ਸਾਰੇ ਰਲ ਮਿਲ ਕੇ, ਜਿੰਨੇ ਵੀ ਮੈਂਬਰ ਆਪਣੇ, ਹੁਣ ਹਲੇ ਕਾਊਂਟਿੰਗ ਚੱਲ ਰਹੀ ਹੈ ਐਗਜ਼ੈਕਟਿਵ ਦੀ, ਉਸ ਤੋਂ ਬਾਅਦ ਅਸੀਂ ਸਾਰੇ ਰਲ ਕੇ ਫਿਰ ਬੈਠ ਕੇ ਫਿਰ ਡਿਸਾਈਡ ਕਰਾਂਗੇ। ਚੌ- ਚੌਥੀ ਚੌਥੀ ਵਾਰ ਜਿੱਤੇ ਜੀ।
ਚੌਥੀ। ਤੁਹਾਡੀ
ਬਹੁਤ ਵਧੀਆ ਹੋ ਗਿਆ ਜੀ, ਟੀਮ ਸਾਡੀ ਜਿੱਤ ਕੇ ਆਇਆ, ਸੈਕਟਰੀ ਸਾਹਿਬ ਸਾਡੇ ਜਿੱਤ ਕੇ ਆਏ ਆ, ਬੜੀ ਖੁਸ਼ੀ ਦੀ ਗੱਲ ਹੈ। ਤੇ ਸਾਰੀ ਟੀਮ ਅ, ਵਧੀਆ, ਜਿਹੜੇ ਮੈਂਬਰਾਂ ਨੇ ਚਾਹਿਆ ਉਹ ਸਾਰੇ ਡੈਮੋਕ੍ਰੇਸੀ ਨਾਲ ਜਿੱਤ ਕੇ ਆਏ ਸਾਰੇ।
ਕਿਵੇਂ ਦਾ ਹੁੰਗਾਰਾ ਲੋਕਾਂ ਦੇ, ਕਿਵੇਂ ਸਪੋਰਟ ਮਿਲੀ ਤੁਹਾਨੂੰ?
ਸਾਰਿਆਂ ਨੇ ਯਾਰ, ਜਿਹੜੇ ਰਿਜ਼ਲਟ ਆ ਗਏ ਉਹ ਸਭ ਦੇ ਸਾਹਮਣੇ ਹੈ, ਬਹੁਤ ਵਧੀਆ ਰਿਜ਼ਲਟ ਆਇਆ।
ਸਰ, ਮੁਬਾਰਕਾਂ ਇੰਨਾ ਪਿਆਰ ਦੇਣ ਲਈ। ਦੂਜੀ ਵਾਰ ਮੈਨੂੰ ਇੰਨੀ ਇੰਨੀ ਵੋਟਾਂ ਪਈਆਂ, ਮੈਨੂੰ ਉਮੀਦ ਨਹੀਂ ਸੀ ਕਿ ਇੰਨਾ ਪਿਆਰ ਕਰਦੇ ਨੇ। ਬਾਕੀ ਸਾਡੇ ਵੱਡੇ ਵਿਕਾਸ ਭਾਈ ਖੜੇ ਨੇ, ਚੀਮਾ ਅੰਕਲ ਖੜੇ ਨੇ, ਜਿੰਨੀ ਸਪੋਰਟ ਸਾਰੇ ਮੈਂਬਰਾਂ ਤੋਂ ਮਿਲੀ, ਇਹਨਾਂ ਤੋਂ ਮਿਲੀ, ਮਤਲਬ ਹੁਣ ਲਫ਼ਜ਼ ਨਹੀਂ ਹੈ।
ਸਾਰੇ ਡਾਕਟਰ ਮਨਮੋਹਨ ਸਿੰਘ ਦੀ ਰਹਿਨੁਮਾਈ 'ਚ, ਦੀਪਕ ਅੰਬਾਨੀ ਜੀ ਦੀ, ਨਰੇਸ਼ ਜੀ ਦੀ, ਸਾਰੀ ਟੀਮ ਦੀ ਬਹੁਤ ਮਿਹਨਤ ਸੀ। ਸਭ ਨੇ ਬਹੁਤ ਮਿਲ ਕੇ ਐਫਰਟ ਕੀਤੇ ਤੇ ਅ, ਸਾਰੀ ਟੀਮ ਸੱਤ ਦੀ ਬਹੁਮਤ ਨਾਲ ਜਿੱਤ ਗਏ ਆ। ਸੱਤ ਸੀਟਾਂ ਸਾਡੇ ਕੋਲੇ ਅੱਜ ਦੀ ਡੇਟ 'ਚ ਕਲੱਬ 'ਚ ਅਸੀਂ ਕਾਬਜ ਹੋਏ ਆ ਤੇ ਅਸੀਂ ਦੋ ਸੀਟਾਂ ਲੂਜ਼ ਕੀਤੀਆਂ ਨੇ, ਉਹ ਵੀ ਸਿਰਫ ਚੌਦਾਂ ਵੋਟਾਂ ਤੇ। ਉਹਦੇ ਅ, ਤੇ ਇੱਕ ਅਸੀਂ ਅ, ਜਿਹੜਾ ਪ੍ਰੈਜ਼ੀਡੈਂਟ ਦੀ ਸੀਟ ਸੀ, ਉਹ ਵੀ ਸਾਡੇ ਕੈਂਡੀਡੇਟ ਸੀ, ਉਹ ਲੈ ਕੇ ਗਏ ਸੀਗੇ ਤਾਂ ਉਧਰੋਂ ਜਿੱਤ ਗਿਆ, ਨਹੀਂ ਤਾਂ ਉਹ ਵੀ ਸਾਡੀ ਸਾਡੀ ਸੀਟ ਸੀ।
ਲੱਗਦਾ ਨੇ ਪੂਰੇ ਸਾਹਿਬ, ਜਿਹੜੇ ਬੰਦੇ ਜਿੱਤੇ, ਕਈ ਬੰਦੇ ਤੁਹਾਡੇ ਕੋਲ ਉੱਧਰ ਗਏ ਨੇ ਜੀ।
ਹਾਂ, ਉਹੀ ਤਾਂ ਕਹਿ ਰਿਹਾ ਜੀ ਕਿ ਸਾਡੇ ਹੀ ਬੰਦੇ ਨੇ ਜਿਹੜੇ ਜਿੱਤੇ ਨੇ, ਉਹਨਾਂ ਨੂੰ ਅਸੀਂ ਵਾਪਸ ਲਿਆਵਾਂਗੇ। ਪ੍ਰਧਾਨ ਸਾਡਾ ਹੀ ਹੈ।
ਸਾਰੇ ਹੀ ਪਿਆਰ ਵਾਲੇ ਬੰਦੇ ਨੇ ਜੀ, ਸਾਰੇ ਹੀ ਪਿਆਰ ਵਾਲੇ ਬੰਦੇ।
ਡਾਕਟਰ ਮਨਮੋਹਨ ਸਿੰਘ ਰਾਏ ਜਿਹੜੇ ਜਿੱਤੇ ਆ ਅਸੀਂ ਸਾਰੇ ਹੀ, ਜਿਹੜੇ ਦੂਸਰੇ।